ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਣ ਤੇ ਸਤਿਕਾਰਯੋਗ ਹਰਸੰਗਤ ਜੀ, ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ ਕਿ ਸ਼ਹਿਨਸ਼ਾਹ ਹਜ਼ੂਰ ਦੂਰ ਦੂਰ ਦੀ ਸੰਗਤਾਂ ਉਹਦੇ ਨਾਲ ਚੱਲ ਕੇ ਆਏ ਨੇ। ਆਸੇ ਦਿਨ ਇਹ ਜਿਸਲੇ ਮਹਾਰਾਜ 65 ਕੋਲੋਂ ਪਹਿਲਾਂ ਜਾਂ 71 ਕੋਲੋਂ ਪਹਿਲਾਂ ਜਿਹੜਾ ਇਹ ਟੂਰ ਜਿਹੜਾ ਪ੍ਰੋਗਰਾਮ ਚੱਲਦਾ ਹੈ ਛੰਭ ਦਾ, ਇਸ ਇਲਾਕੇ ਦਾ ਪੂਰਾ, ਇਹ ਉਹ ਦਿਨ ਹੈ ਗਰਮੀ ਦੇ। ਅੱਜ ਹਰ ਘਰ 'ਚ ਪੱਖੇ ਨੇ, ਗੱਦੇ ਨੇ। ਇੱਕ ਖੇਸ ਹੁੰਦਾ। ਉਹ ਦਿਨ ਚੇਤਾ ਆਉਂਦੇ, ਨੰਗੇ ਪੈਰੇ ਸੰਗਤ ਪਿੱਛੇ ਪਿੱਛੇ ਦੌੜਦੀ ਸੀ। ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਬੜੇ ਪ੍ਰੇਮ ਕੰਨੇ ਸੁਣੋ। ਕੁਸੈ ਵੀ ਜਿਹੜੀ ਬਾਣੀ ਪੜ੍ਹਦੇ ਹੋ, ਉਸ ਬਾਣੀ ਦਾ ਅਰਥ ਦੱਸਣਾ। ਕੋਈ ਵੀ ਗੱਲ ਜਿਹੜੀ ਹੈ ਅੱਗੇ ਪਿੱਛੇ ਕਰਕੇ ਨਹੀਂ ਅਸੀਂ ਲਾਣੀ, ਨਾ ਅਸੀਂ ਸੁਣਨੀ। ਇਹ ਸਾਡੀ ਬੇਨਤੀ ਹੈ ਸਾਰੀ ਸੰਗਤ ਦੀ, ਜੰਮੂ ਦੀ ਵੀ, ਅਖਨੂਰ ਦੀ ਵੀ, ਪੰਜਾਬ ਵਾਲੇ ਅੱਗੇ ਵੀ, ਸਾਰੇ ਅੱਗੇ ਇਹੀ ਬੇਨਤੀ ਹੈ ਕਿ ਪ੍ਰੇਮ ਕੰਨੇ ਇਹ ਦਿਨ ਜਿਹੜੇ ਤਿੰਨ ਤੁਸੀਂ ਕੱਢਣੇ ਨੇ, ਬੜੇ ਅੱਛੇ ਕੱਢਣੇ ਨੇ। ਕੋਈ ਯਾਦ ਕਰੇ ਕਿ ਇਹ ਪ੍ਰੋਗਰਾਮ ਜਿਹੜਾ ਇਹਨੇ ਪਿਛਲੇ ਸਾਲ ਚੱਲਿਆ, ਉਸ ਤੋਂ ਵੀ ਵੱਧ ਚੱਲਣਾ ਚਾਹੀਦਾ। ਇਹ ਮੇਰੀ ਬੇਨਤੀ ਹੈ। ਹੁਣ ਮਾਸਟਰ ਨੂੰ ਆਖਾਂਗਾ, ਆਓ ਜੀ।